ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਹਸਬੈਂਡ ਕਹਿੰਦੇ ਮੇਰਾ ਪ੍ਰਸ਼ਾਦ ਖਾਣ ਨੂੰ ਜੀ ਕਰਦਾ। ਮੈਂ ਕਿਹਾ ਲਓ, ਹੁਣੀ ਲਓ। ਮੈਨੂੰ ਕਹਿੰਦੇ ਟਾਈਮ ਲੱਗੂ। ਮੈਂ ਕਿਹਾ ਬੈਠੋ ਤਾਂ ਸਹੀ, ਥੋੜ੍ਹਾ ਜਿਹਾ ਟਾਈਮ ਹੀ ਲੱਗਣਾ ਹੈ ਨਾ। ਮੈਂ ਕੀ ਕੀਤਾ, ਫਰਾਈ ਪੈਨ ਦੇ ਵਿੱਚ ਘਿਓ ਪਾਇਆ, ਘਿਓ ਥੋੜ੍ਹਾ ਜਿਹਾ ਜ਼ਿਆਦਾ ਲੈ ਲਿਆ, ਆਪਾਂ ਘਿਓ ਬਾਅਦ ਚੋਂ ਵੀ ਪਾਵਾਂਗੇ। ਫਿਰ ਪਾ ਲਿਆ ਜੀ ਆਟਾ। ਆਟੇ ਦਾ ਪ੍ਰਸ਼ਾਦ ਬਹੁਤ ਵਧੀਆ ਬਣਦਾ, ਤੁਹਾਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੈ, ਪਰ ਮੇਰੇ ਹਸਬੈਂਡ ਨੂੰ ਬਹੁਤ ਪਸੰਦ ਹੈ। ਮੈਨੂੰ ਕਹਿਣਗੇ ਲਾਲ ਲਾਲ ਬਣਾ ਲੈ, ਹੈ ਨਾ। ਪਹਿਲਾਂ ਖਾਂਦੇ ਸੀ ਸੂਜੀ ਦਾ, ਹੁਣ ਖਾਂਦੇ ਆਟੇ ਦਾ, ਹੈ ਨਾ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਤਾਂ ਆਟੇ ਵਾਲਾ ਸਵਾਦ ਲੱਗਦਾ, ਮੈਨੂੰ ਕਹਿੰਦੇ ਮੈਨੂੰ ਤਾਂ ਸੂਜੀ ਵਾਲਾ ਸਵਾਦ ਲੱਗਦਾ। ਫਿਰ ਮੈਂ ਇੱਕ ਦੋ ਵਾਰੀ ਇਹਨਾਂ ਸਾਹਮਣੇ ਬਣਾ ਕੇ ਇਸ ਤਰ੍ਹਾਂ ਹੀ ਖਾ ਲਿਆ ਫਟਾਫਟ, ਹੈ ਨਾ। ਇਹਨਾਂ ਨੂੰ ਵੀ ਦਿੱਤਾ ਸੀ, ਇਕੱਲਿਆਂ ਨੇ ਥੋੜ੍ਹੀ ਖਾਧਾ। ਫਿਰ ਉਸ ਤੋਂ ਬਾਅਦ ਦੇਖ ਲਓ ਜੀ, ਆਟੇ ਦਾ ਹੀ ਖਾਣ ਲੱਗ ਗਏ। ਲਓ ਜੀ, ਗੱਲਾਂ ਗੱਲਾਂ ਦੇ ਵਿੱਚ ਆਪਾਂ ਪਹਿਲਾਂ ਆਟਾ ਭੁੰਨ ਲਿਆ ਸੀਗਾ, ਫਿਰ ਚੀਨੀ ਪਾਤੀ, ਫਿਰ ਪਾਣੀ ਪਾਤਾ। ਹਿਸਾਬ ਨਾਲ ਹੀ ਪਾਈ ਜਾਂਦੀ ਹਾਂ, ਹੈ ਨਾ, ਜਿੰਨੀ ਜਿੰਨੀ ਜਿਵੇਂ ਜਿਵੇਂ ਜ਼ਰੂਰਤ ਲੱਗ ਰਹੀ ਹੈਗੀ ਹੈ, ਕਦੇ ਥੋੜ੍ਹਾ ਜਿਹਾ ਘੱਟ, ਕਦੇ ਥੋੜ੍ਹਾ ਜਿਹਾ ਵੱਧ, ਹੈ ਨਾ। ਇਸ ਤਰ੍ਹਾਂ ਹੀ ਆਪਣਾ ਪ੍ਰਸ਼ਾਦ ਬਣ ਜਾਂਦਾ। ਪ੍ਰਸ਼ਾਦ ਥੋੜ੍ਹਾ ਜਿਹਾ ਡਰਾਈ ਲੱਗ ਰਿਹਾ ਸੀਗਾ, ਫਿਰ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲਿਆ, ਮਿੱਠਾ ਥੋੜ੍ਹਾ ਜਿਹਾ ਤੇਜ਼ ਪਾਇਆ, ਕਿਉਂਕਿ ਪ੍ਰਸ਼ਾਦ ਦੇ ਵਿੱਚ ਮਿੱਠਾ ਬਹੁਤ ਘੱਟ ਨਹੀਂ ਸਵਾਦ ਲੱਗਦਾ, ਹੈ ਨਾ। ਲਓ ਜੀ, ਤੁਸੀਂ ਦੇਖ ਸਕਦੇ ਹੋ ਪ੍ਰਸ਼ਾਦ ਨੇ ਆਪਣੇ ਘਿਓ ਛੱਡਤਾ ਹੋਇਆ। ਹੁਣ ਆਪਾਂ ਪਲੇਟ ਲਗਾਉਂਦੇ ਹਾਂ, ਹੁਣ ਲੈ ਕੇ ਜਾਂਦੇ ਹਾਂ ਪਤੀ ਦੇਵ ਕੋਲੇ, ਹੈ ਨਾ, ਕਿਉਂਕਿ ਉਹਨਾਂ ਨੂੰ ਪ੍ਰਸ਼ਾਦ ਪਸੰਦ ਹੈ। ਲਓ ਜੀ, ਹੁਣ ਆਪਾਂ ਪਲੇਟ ਲਗਾਤੀ ਹੋਈ ਹੈ, ਤੁਸੀਂ ਵੀ ਆ ਜਾਓ ਭਾਈ ਸਾਰੇ ਜਾਣੇ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਤੁਹਾਡੇ ਵਾਸਤੇ ਲਗਾਉਂਦੀ ਹਾਂ, ਫਿਰ ਅੰਦਰ ਲੈ ਕੇ ਜਾਂਦੀ ਹਾਂ, ਠੀਕ ਹੈ। ਇਹ ਨਾ ਸੋਚ ਲਿਓ, ਗੁੱਸਾ ਨਾ ਕਰ ਲਿਆ ਕਰੋ, ਠੀਕ ਹੈ। ਲਓ ਜੀ, ਚਮਚਾ ਆਪਾਂ ਰੱਖਤਾ ਹੋਇਆ, ਹੁਣ ਆਪਾਂ ਸਾਰੇ ਜਾਣੇ ਰਲ ਮਿਲ ਕੇ ਖਾਵਾਂਗੇ। ਤੁਹਾਨੂੰ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸ ਦਿਓ, ਲਾਈਕ ਸ਼ੇਅਰ ਕਰ ਦਿਆ ਕਰੋ ਭਾਈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ, ਦਿਲ ਤੋਂ ਰਿਕੁਐਸਟ ਹੈ ਤੁਹਾਡੇ ਸਾਰਿਆਂ ਦੇ ਅੱਗੇ। ਓਕੇ ਜੀ, ਬਾਏ ਬਾਏ, ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ। ਲਾਈਟਾਂ ਕਰੀਏ ਬੰਦ ਤੇ ਪ੍ਰਸ਼ਾਦ ਕੀਤਾ ਆਪਾਂ ਤਿਆਰ। ਚੀਜ਼ ਜਿਹੜੀ ਕਹਿੰਦੇ ਸਾਨੂੰ ਪਸੰਦ ਆਉਂਦੀ ਹੈ ਨਾ, ਟਾਈਮ ਨਹੀਂ ਲਾਉਣਾ ਚਾਹੀਦਾ ਬਣਾਉਣ ਲੱਗੇ, ਫਟਾਫਟ ਰਸੋਈ 'ਚ ਜਾਓ ਅਤੇ ਫਟਾਫਟ ਬਣਾਉਣੀ ਆਉਂਦੀ ਹੈ ਪੂਰੀ ਤਰ੍ਹਾਂ, ਫਿਰ ਟਾਈਮ ਨਹੀਂ ਲੱਗਦਾ, ਹੈ ਨਾ। ਜੀਭ ਨੂੰ ਨਾ ਤਰਸਾਓ ਕਦੇ ਵੀ, ਜੋ ਵੀ ਮਨ ਕਰਦਾ ਬਣਾਓ ਅਤੇ ਖਾਓ।